ਇਹ ਕਿ ਜਿੱਥੋਂ ਤੱਕ ਮੇਰੀ ਔਕਾਤ ਨਹੀਂ ਮਾਲਕ ਦੀ, ਬਾਬਾ ਦੀਪ ਸਿੰਘ ਜੀ ਨੇ ਅੱਜ ਮੈਨੂੰ ਉੱਥੇ ਲੈ ਆਂਦਾ ਏ। ਮੈਂ ਬਾਬਾ ਦੀਪ ਸਿੰਘ ਦਾ ਬਹੁਤ ਧੰਨਵਾਦ ਕਰਦਾ, ਕਿਉਂਕਿ ਜਿਹੜੀ ਵੀ ਸੰਗਤਾਂ ਇੱਥੇ ਸ਼ਰਧਾ ਨਾਲ ਆਉਂਦੀਆਂ ਨੇ, ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਪਹਿਲਾਂ ਸੀ ਮੈਂ ਕਟਿੰਗ ਚੀਜ਼, ਤੁਹਾਨੂੰ ਮੈਂ ਫੋਟੋ ਦਵਾਂਗੇ ਕਿ ਆਪਾਂ ਦਵਾਂਗੇ ਮੀਡੀਆ ਤੇ, ਕਿਉਂਕਿ ਹੁਣ ਤੇ ਇਸ ਟਾਈਮ ਮਾਲਕ ਦੀ ਬਹੁਤ ਕਿਰਪਾ ਬਾਬੇ ਦੀਪ ਸਿੰਘ ਦੀ ਮੇਰੇ ਤੇ। ਜੇ ਕੋਈ ਵਿਸ਼ਵਾਸ ਰੱਖ ਕੇ ਆਉਂਦਾ ਹੋਏ ਤੇ ਬਾਬਾ ਦੀਪ ਸਿੰਘ ਜੀ ਨਾਲ ਪੂਰੀ ਕਿਰਪਾ ਕਰਦੇ ਉਹਨਾਂ ਤੇ, ਤੁਹਾਨੂੰ ਪਤਾ। ਨਹੀਂ ਜੀ, ਮੈਨੂੰ ਨਾ ਰਿਸਪੌਂਸਰ ਆ ਰਹੀ ਨਿਊਜ਼ੀਲੈਂਡ ਤੋਂ, ਮੈਂ ਗਿਆ ਨਹੀਂ ਜੀ। ਮੈਂ ਬਾਬਾ ਦੀਪ ਸਿੰਘ ਦੇ ਦਰ ਤੇ ਹੀ ਸੰਡੇ ਨੂੰ ਆਉਂਦਾ ਪੱਕਾ, ਮੈਂ ਸੰਡੇ ਦੇ ਨਾਗਾ ਨਹੀਂ ਪਾਉਣਾ ਚਾਹੁੰਦਾ ਜੀ। ਜਿਹੜੀਆਂ ਸੰਗਤਾਂ ਚੁਪਹਿਰਾ ਸਾਹਿਬ ਪੂਰਾ ਕਰਦੀਆਂ ਨਾ, ਬਾਬਾ ਦੀਪ ਸਿੰਘ ਦੀ ਕਿਰਪਾ ਨਾਲ ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਵਾ। ਮੇਰੀ ਸਿਸਟਰ ਦਾ ਵਿਆਹ ਸੀ, ਮੈਂ ਸਾਢੇ ਤਿੰਨ ਵਜੇ ਗਿਆ ਸੀ ਜੀ ਪੈਲਸ, ਇੱਥੋਂ ਹੋ ਕੇ ਜਾਣਾ ਵਾ ਜੀ ਐਤਵਾਰ, ਹੋਰ ਕਿਤੇ ਨਹੀਂ ਜਾਣਾ, ਇਹ ਤੋਂ ਸਿਵਾਏ ਜ਼ਰੂਰੀ ਕੋਈ ਨਹੀਂ ਮੈਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਅਸੀਂ ਮੌਜੂਦ ਹਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ। ਅਕਸਰ ਹੀ ਤੁਹਾਨੂੰ ਦੱਸਿਆ ਜਾਂਦਾ ਹੈ ਕਿ ਗੁਰਦੁਆਰਾ ਸ਼ਹੀਦਗੰਜ ਸਾਹਿਬ ਜਿਹੜਾ ਹੈ, ਇੱਥੇ ਜੋ ਵੀ ਸੰਗਤਾਂ ਹਾਜ਼ਰੀਆਂ ਭਰਦੀਆਂ ਨੇ, ਉਹਨਾਂ ਦੀਆਂ ਮਨ ਮੁਰਾਦਾਂ ਪੂਰੀਆਂ ਹੁੰਦੀਆਂ ਨੇ। ਅੱਜ ਇੱਕ ਮਿਸਾਲ ਤੁਹਾਡੇ ਸਾਹਮਣੇ ਪੇਸ਼ ਕਰਨ ਜਾ ਰਹੇ ਹਾਂ ਇੱਕ ਨੌਜਵਾਨ ਦੀ, ਜੋ ਕਿ ਸਿੱਖੀ ਸਰੂਪ ਦੇ ਵਿੱਚ ਉਹਨਾਂ ਨੂੰ ਇੱਥੋਂ ਦੀ ਜਿਹੜੀ ਸਿੱਖੀ ਸਰੂਪ ਦੀ ਜਿਹੜੀ ਦਾਤ ਹੈ, ਉਹ ਬਖਸ਼ੀ ਹੈ ਬਾਬਾ ਜੀ ਨੇ। ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਦਲਜੀਤ ਸਿੰਘ ਜੀ।
ਤੇ ਕਿੱਥੋਂ ਆਉਂਦੇ ਹੋ?
ਮੈਂ ਮਜੀਠੇ ਲਾਗੋਂ ਪਿੰਡ ਵੇਗੇਵਾਲ ਤੋਂ ਆਉਂਦਾ ਜੀ।
ਇਹ ਹ- ਹਰ ਐਤਵਾਰ ਚੁਪਹਿਰਾ ਸਾਹਿਬ ਚ ਹਾਜ਼ਰੀ?
ਹਾਂਜੀ, ਹਰ ਐਤਵਾਰ ਪੱਕਾ ਆਉਂਦਾ ਜੀ।
ਤੇ ਕਿਸ ਤਰ੍ਹਾਂ ਤੁਸੀਂ ਸਿੱਖੀ ਸਰੂਪ ਦੀ ਤੁਹਾਨੂੰ ਇੱਥੋਂ ਬਾਬਾ ਜੀ ਨੇ ਦਾਤ ਬਖਸ਼ੀ, ਕਿੱਥੋਂ ਇਹ ਸਫ਼ਰ ਸ਼ੁਰੂ ਹੋਇਆ?
ਮੈਂ ਨਾ ਇੱਦਾਂ ਇੱਕ ਪਾਰਟੀ 'ਤੇ ਗਿਆ ਸੀ ਤੇ ਉੱਥੇ ਨਾ ਮੈਨੂੰ ਯਾਰ ਦੋਸਤ ਸੀ ਮੇਰੇ, ਮੈਨੂੰ ਕਹਿੰਦੇ ਸੀ ਕਿ ਡਰਿੰਕ ਕਰ। ਮੈਂ ਪਹਿਲਾਂ ਤੋਂ ਸੇਵਾ ਕਰ ਰਿਹਾ ਸੀ ਤੇ ਉਸ ਦਿਨ ਨਾ ਮੈਂ ਅਗਲੇ ਦਿਨ ਆ ਕੇ ਫਿਰ ਜਦੋਂ ਮੈਂ ਪ੍ਰੋਗਰਾਮ ਤੇ ਕਿਤੇ ਤੇ ਮੈਨੂੰ ਯਾਰ ਦੋਸਤ ਕਹਿੰਦੇ ਡਰਿੰਕ ਕਰੋ। ਉਸ ਤੋਂ ਬਾਅਦ ਮੈਂ ਅਗਲੇ ਦਿਨ ਆ ਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਅੰਮ੍ਰਿਤ ਛਕਿਆ ਤੇ ਦੋ ਹਜ਼ਾਰ ਅਠਾਰਾਂ ਤੋਂ ਛਕਿਆ ਹੋਇਆ ਹੈ, ਮੈਂ ਇੱਥੇ ਹੀ ਸੇਵਾ ਕਰ ਰਿਹਾ ਉਦੋਂ ਦੀ ਤੇ ਬਹੁਤ ਕਿਰਪਾ ਬਾਬੇ ਦੀਪ ਸਿੰਘ ਦੀ। ਇਹ ਕਿ ਜਿੱਥੋਂ ਤੱਕ ਮੇਰੀ ਔਕਾਤ ਨਹੀਂ ਮਾਲਕ ਦੀ, ਬਾਬਾ ਦੀਪ ਸਿੰਘ ਜੀ ਨੇ ਅੱਜ ਮੈਨੂੰ ਉੱਥੇ ਲੈ ਆਂਦਾ ਏ। ਮੈਂ ਬਾਬਾ ਦੀਪ ਸਿੰਘ ਦਾ ਬਹੁਤ ਧੰਨਵਾਦ ਕਰਦਾ, ਕਿਉਂਕਿ ਜਿਹੜੀ ਵੀ ਸੰਗਤਾਂ ਇੱਥੇ ਸ਼ਰਧਾ ਨਾਲ ਆਉਂਦੀਆਂ ਨੇ, ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਕਿਉਂਕਿ ਤੁਹਾਨੂੰ ਪਤਾ ਹੈ ਪੁਰਾਣੇ ਸਮੇਂ ਤੋਂ ਜੋ ਵੀ ਆ ਈਸਾਈ ਧਰਮ ਤੋਂ ਜੋ ਵੀ ਸ- ਸੰਗਤ ਜਾ ਰਹੀ ਆ, ਉਹਨਾਂ ਨੂੰ ਚੁਪਹਿਰਾ ਸਾਹਿਬ ਹੀ ਮਾਰ ਪਾਉਣ ਵਾਲੀ ਆ, ਕਿਉਂਕਿ ਤੁਹਾਨੂੰ ਪਤਾ ਸੰਗਤ ਬਹੁਤ ਜ਼ਿਆਦਾ ਉੱਧਰ ਜਾ ਰਹੀ ਆ। ਜੋ ਅੱਠ ਮਹੀਨੇ ਤੋਂ ਚੱਲ ਰਿਹਾ ਚੁਪਹਿਰਾ ਸਾਹਿਬ ਆਪਣਾ, ਸੰਗਤ ਨੂੰ ਹੁਣ ਜਾਗਰੂਕ ਹੋਈ ਆ, ਕਿਉਂਕਿ ਤੁਹਾਨੂੰ ਪਤਾ ਪਹਿਲਾਂ ਤਾਂ ਸੰਗਤ ਘੱਟ ਆਉਂਦੀ, ਹੁਣ ਸੱਤ ਅੱਠ ਲੱਖ ਦੇ ਕਰੀਬ ਸੰਗਤ ਆ ਰਹੀ ਆ ਕਿ ਬਾਬਾ ਦੀਪ ਸਿੰਘ ਦੇ ਚਰਨਾਂ ਨਾਲ ਜੁੜ ਰਹੀ। ਤੁਹਾਨੂੰ ਪਤਾ ਬਾਬਾ ਦੀਪ ਸਿੰਘ ਜੀ ਜਿਨ੍ਹਾਂ ਦੀਆਂ ਮਨੋਕਾਮਨਾ ਪੂਰੀਆਂ ਕੀਤੀਆਂ ਵਾ, ਉਹਨਾਂ ਵੱਲ ਦੇਖ ਕੇ ਲੋਕ ਸੰਗਤਾਂ ਹੋਰ ਆ ਰਹੀਆਂ ਨੇ। ਤੁਹਾਨੂੰ ਪਤਾ ਇਹ ਚੀਜ਼ਾਂ ਦਾ ਕਿ ਜੇ ਕੋਈ ਵਿਸ਼ਵਾਸ ਰੱਖ ਕੇ ਆਉਂਦਾ ਹੋਏ ਤੇ ਬਾਬਾ ਦੀਪ ਸਿੰਘ ਜੀ ਨਾਲ ਪੂਰੀ ਕਿਰਪਾ ਕਰਦੇ ਉਹਨਾਂ ਤੇ, ਤੁਹਾਨੂੰ ਪਤਾ ਵਾ।
ਅੱਜ ਕੱਲ੍ਹ ਦੇ ਨੌਜਵਾਨਾਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦਾ ਸੁਪਨਾ ਹੁੰਦਾ ਹੈ ਵਿਦੇਸ਼ ਜਾਣ ਦਾ, ਤੇ ਤੁਸੀਂ ਵੀ ਕਦੀ ਇਦਾਂ ਦਾ ਸੁਪਨਾ ਜਿਹੜਾ ਦੇਖਿਆ?
ਨਹੀਂ ਜੀ, ਮੈਨੂੰ ਨਾ ਰਿਸਪੌਂਸਰ ਆ ਰਹੀ ਨਿਊਜ਼ੀਲੈਂਡ ਤੋਂ, ਮੈਂ ਗਿਆ ਨਹੀਂ ਜੀ। ਮੈਂ ਬਾਬਾ ਦੀਪ ਸਿੰਘ ਦੇ ਦਰ ਤੇ ਹੀ ਸੰਡੇ ਨੂੰ ਆਉਂਦਾ ਪੱਕਾ, ਮੈਂ ਸੰਡੇ ਦੇ ਨਾਗਾ ਨਹੀਂ ਪਾਉਣਾ ਚਾਹੁੰਦਾ ਜੀ। ਠੀਕ ਹੈ ਜੀ, ਇਸ ਕਰਕੇ ਮੈਂ ਨਹੀਂ ਗਿਆ ਜੀ। ਮੈਨੂੰ
ਤੁਹਾਡਾ ਸਾਰਾ ਪਰਿਵਾਰ ਹੀ ਸਿੱਖੀ ਦੇ ਨਾਲ ਜੁੜਿਆ ਹੈ?
ਨਹੀਂ, ਪਹਿਲਾਂ ਸਭ ਤੋਂ ਪਹਿਲਾਂ ਮੇਰੇ ਦਾਦਾ ਜੀ ਨੇ ਅੰਮ੍ਰਿਤ ਛਕਿਆ ਸੀ, ਉਸ ਤੋਂ ਬਾਅਦ ਮੈਂ ਛਕਿਆ ਜੀ, ਉਸ ਤੋਂ ਬਾਅਦ ਮੇਰੇ ਵੱਡੇ ਬ੍ਰਦਰ ਨੇ ਛਕਿਆ, ਫਿਰ ਮੇਰੇ ਫਾਦਰ ਸਾਹਿਬ ਨੇ, ਫਿਰ ਮੰਮਾ ਹਜ਼ੂਰ ਸਾਹਿਬ ਗਏ ਨਾ, ਮੰਮਾ ਨੇ ਹਜ਼ੂਰ ਸਾਹਿਬ ਤੋਂ ਛਕਿਆ ਵਾ। ਇੱਕ ਨਿੱਕਾ ਬ੍ਰਦਰ ਹੋਰ ਰਹਿ ਗਿਆ ਬਸ, ਬਾਕੀ ਸਾਰੀ ਫੈਮਿਲੀ।
ਕਿਵੇਂ ਦੇਖਦੇ ਹੋ ਚੁਪਹਿਰਾ ਸਾਹਿਬ ਨੂੰ ਇੱਥੇ, ਜਿਸ ਤਰ੍ਹਾਂ ਤੁਹਾਨੂੰ ਇਹ ਦਾਤ ਜਿਹੜੀ ਹੈ ਮਿਲੀ ਹੈ?
ਬਹੁਤ ਵਧੀਆ ਜੀ। ਇੱਥੇ ਪਤਾ ਕੀ ਜਿਹੜੀਆਂ ਸੰਗਤਾਂ ਚੁਪਹਿਰਾ ਸਾਹਿਬ ਪੂਰਾ ਕਰਦੀਆਂ ਨਾ, ਬਾਬਾ ਦੀਪ ਸਿੰਘ ਦੀ ਕਿਰਪਾ ਨਾਲ ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਵਾ। ਤੁਹਾਨੂੰ ਪਤਾ ਇੱਥੇ ਪਿਛਲੀ ਵਾਰ ਬਾਰਿਸ਼ਾਂ ਵੀ ਕਿੰਨੀਆਂ ਹੁੰਦੀਆਂ ਰਹੀਆਂ, ਬਾਰਿਸ਼ਾਂ ਵਿੱਚ ਵੀ ਸੰਗਤਾਂ ਖੜ੍ਹ ਕੇ ਪਾਠ ਕਰਦੀਆਂ ਰਹੀਆਂ ਵਾ। ਤੁਹਾਨੂੰ ਪਤਾ ਬੜੀ ਬੜੀ ਦੂਰ ਤੋਂ ਸੰਗਤਾਂ ਆ ਰਹੀਆਂ, ਜੇ ਮਨੋਕਾਮਨਾ ਪੂਰੀਆਂ ਹੁੰਦੀਆਂ ਤਾਂ ਸੰਗਤਾਂ ਆ ਰਹੀਆਂ ਜੇ। ਸੱਤ ਅੱਠ ਲੱਖ ਦੇ ਕਰੀਬ ਸੰਗਤ ਹੁੰਦੀ ਹੈ ਇੱਥੇ, ਤੁਹਾਨੂੰ ਪਤਾ ਹੀ ਹੈ ਜੀ।
ਅਕਸਰ ਕਿਹਾ ਜਾਂਦਾ ਹੈ ਕਿ ਚੁਪਹਿਰਾ ਸਾਹਿਬ ਵਿੱਚ ਹਾਜ਼ਰੀ ਭਰਨ ਨਾਲ ਜਿਹੜੇ ਕੰਮਕਾਜ ਵਿੱਚ ਵੀ ਸਫਲਤਾ ਮਿਲਦੀ ਹੈ, ਤੁਹਾਡੇ ਨਾਲ ਇਦਾਂ ਦਾ?
ਹਾਂਜੀ, ਮੇਰੀ ਪਹਿਲਾਂ ਇੰਨੀ ਔਕਾਤ ਨਹੀਂ ਸੀ, ਅੱਜ ਮਾਲਕ ਦੀ ਕਿਰਪਾ ਨਾਲ, ਬਾਬਾ ਦੀਪ ਸਿੰਘ ਦੀ ਕਿਰਪਾ ਨਾਲ ਮੇਰਾ ਬਹੁਤ ਆ। ਛੇ ਮਹੀਨੇ ਤੋਂ ਮੇਰਾ ਕੰਮ ਬਹੁਤ ਵਧੀਆ ਚੱਲ ਰਿਹਾ ਹੁਣ, ਕਿਉਂਕਿ ਟਾਈਮ ਤੋਂ ਪਹਿਲਾਂ ਤਾਂ ਆਉਂਦੇ ਬਾਬਾ ਦੀਪ ਸਿੰਘ, ਤੁਹਾਨੂੰ ਪਤਾ ਥੋੜ੍ਹਾ ਲੇਟ ਪਾ ਕੇ ਸੁਣਨਗੇ। ਜੇ ਯਕਦਮ ਹੀ ਸੁਣ ਲੈਣ ਤੇ ਆਪਾਂ ਬਾਬਾ ਦੀਪ ਸਿੰਘ ਜੀ ਨੂੰ ਭੁੱਲ ਜਾਂਗੇ ਜੀ। ਤੇ ਆਪਣੇ ਤੇ ਬਹੁਤ ਕਿਰਪਾ ਬਾਬਾ ਦੀਪ ਸਿੰਘ ਜੀ ਦੀ ਹੁਣ।
ਹਰ ਐਤਵਾਰ ਹਾਜ਼ਰੀ ਭਰਦੇ ਹੋ?
ਹਾਂਜੀ, ਪੱਕਾ ਭਰਦਾ ਜੀ।
ਕੋਈ ਕੰਮਕਾਜ ਹੋਵੇ ਫਿਰ ਵੀ?
ਮੇਰੀ ਸਿਸਟਰ ਦਾ ਵਿਆਹ ਸੀ, ਮੈਂ ਸਾਢੇ ਤਿੰਨ ਵਜੇ ਗਿਆ ਸੀ ਜੀ ਪੈਲਸ, ਇੱਥੋਂ ਹੋ ਕੇ ਜਾਣਾ ਵਾ ਜੀ, ਐਤਵਾਰ ਹੋਰ ਕਿਤੇ ਨਹੀਂ ਜਾਣਾ, ਇਹ ਤੋਂ ਸਿਵਾਏ ਜ਼ਰੂਰੀ ਕੋਈ ਨਹੀਂ ਮੈਨੂੰ।
ਆਪਣੇ ਵਰਗੇ ਹੋਰ ਨੌਜਵਾਨਾਂ ਨੂੰ ਕੀ ਕਹਿਣਾ ਚਾਹੋ?
ਮੈਂ ਕਹਿਣਾ ਚਾਹੁੰਦਾ ਕਿ ਬਾਬਾ ਦੀਪ ਸਿੰਘ ਲੜ ਲੱਗਣ, ਅੰਮ੍ਰਿਤ ਛਕਣ, ਗੁਰੂ ਵਾਲੇ ਬਣਨ ਜੀ, ਕਿਉਂਕਿ ਤੁਹਾਨੂੰ ਪਤਾ ਵਾ ਗੁਰੂ ਘਰ 'ਚ ਆਉਣ ਨਾਲ ਬੜਾ ਕੁਛ ਮਿਲਦਾ ਵਾ। ਜਿਹੜੇ ਲੋਕ ਅੱਜ ਕੱਲ੍ਹ ਤੁਹਾਨੂੰ ਪਤਾ ਵਾ ਨਸ਼ਿਆਂ 'ਚ ਵਗ ਰਹੇ ਆ ਦਰਿਆ, ਤੁਹਾਨੂੰ ਪਤਾ ਵਾ ਨਸ਼ਿਆਂ ਦੇ, ਮੈਂ ਵੀਰਾਂ ਨੂੰ ਕਹਿੰਦਾ ਕਿ ਨਸ਼ੇ ਛੱਡ ਕੇ ਅੰਮ੍ਰਿਤ ਛਕਣ, ਗੁਰੂ ਵਾਲੇ ਬਣਨ, ਤੁਹਾਨੂੰ ਪਤਾ ਸਿੱਖੀ ਦੀ ਦਾਤ ਬਖਸ਼ਣ।
ਜੇਕਰ ਹੁਣ ਤੁਹਾਡਾ ਰੂਪ ਦੇਖਿਆ ਜਾਏ ਤਾਂ ਪੂਰੇ ਤੁਸੀਂ ਸਾਬਤ ਸੂਰਤ ਸਿੱਖ ਜਿਹੜੇ ਬਣੇ ਹੋ, ਪਹਿਲਾਂ ਕਿਸ ਤਰ੍ਹਾਂ ਦਾ ਤੁਹਾਡਾ ਸੀ?
ਪਹਿਲਾਂ ਸੀ ਮੈਂ ਕਟਿੰਗ ਚੀਜ਼, ਤੁਹਾਨੂੰ ਮੈਂ ਫੋਟੋ ਦੇਵਾਂਗੇ ਕਿ ਆਪਾਂ ਦੇਵਾਂਗੇ ਮੀਡੀਆ ਤੇ, ਕਿਉਂਕਿ ਹੁਣ ਤੇ ਇਸ ਟਾਈਮ ਮਾਲਕ ਦੀ ਬਹੁਤ ਕਿਰਪਾ ਬਾਬੇ ਦੀਪ ਸਿੰਘ ਦੀ ਮੇਰੇ ਤੇ।
ਤੇ ਪਹਿਲਾਂ ਦੇ ਰੂਪ 'ਚ ਤੇ ਹੁਣ ਦੇ ਰੂਪ 'ਚ ਕੀ ਬਦਲਾਅ ਲੱਗਦਾ ਹੈ?
ਵੇਖੋ ਜੀ, ਪਹਿਲਾਂ ਤੇ ਸਾਨੂੰ ਕੋਈ ਓਏ ਕਹਿ ਕੇ ਬੁਲਾਉਂਦਾ ਸੀ, ਹੁਣ ਸਾਨੂੰ ਕੋਈ ਸਰਦਾਰ ਜੀ ਕਹਿ ਕੇ ਬੁਲਾਉਂਦਾ। ਜਿੱਥੇ ਵੀ ਜਾਈਏ ਸਾਡੀ ਬਹੁਤ ਇੱਜ਼ਤ ਕਰਦੇ ਆ। ਠੀਕ ਹੈ ਜੀ।
ਕਿੰਨੀ ਕੁ ਸ਼ਾਨ ਮਹਿਸੂਸ ਹੁੰਦੀ?
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ। ਹੁਣ ਮੇਰਾ ਬ੍ਰਦਰ ਵੀ ਆ, ਉਹ ਵੀ ਨਿਹੰਗ ਸਿੰਘ ਆ, ਤੇ ਉਹਨਾਂ ਦੀ ਵੀ ਬਹੁਤ ਕਿਰਪਾ ਉਹਨਾਂ ਤੇ ਵੀ।
ਆਪਣੇ ਨਾਲ ਦੇ ਹੋਰ ਜਿਹੜੇ ਪੈ- ਵੀਰਾਂ ਨੂੰ, ਕਿੰਨੇ ਕੁ ਜਾਣਿਆਂ ਨੂੰ ਤੁਸੀਂ ਇਸ ਸਿੱਖੀ ਵੱਲ ਜੋੜਿਆ ਹੈ?
ਆਪਾਂ ਛੋਟੇ ਭੁਝੰਗੀ ਸਿੰਘ ਤਿਆਰ ਕੀਤੇ ਹੋਏ ਆ, ਦਸ ਪੰਦਰਾਂ ਕੀਤੇ ਹੋਏ ਆ ਪਿੰਡੋਂ, ਔਰ ਭੈਣਾਂ ਨੂੰ ਵੀ ਅੰਮ੍ਰਿਤ ਛਕਾਇਆ ਹੋਇਆ ਹੈ, ਤੇ ਆਪਾਂ ਗਾਂਹ ਵੀ ਨਾਲ ਇੱਦਾਂ ਗੁਰੂ ਸਿੱਖੀ ਨਾਲ ਜੋੜ ਕੇ ਰੱਖਾਂਗੇ ਸਾਰਿਆਂ ਨੂੰ। ਮੈਂ ਤਾਂ ਹੁਣ ਵੀ ਸਾਰੇ ਵੀਰਾਂ ਨੂੰ ਅਪੀਲ ਕਰਦਾ ਵਾਂ ਕਿ ਅੰਮ੍ਰਿਤ ਛਕੋ ਤੇ ਗੁਰੂ ਵਾਲੇ ਬਣੋ ਸਾਰੇ, ਨਸ਼ੇ ਛੱਡੋ।
ਸੋ ਤੁਸੀਂ ਦੇਖਿਆ ਕਿ ਇਹ ਵੀਰ ਜੀ ਜਿਨ੍ਹਾਂ ਨੇ ਪਹਿਲਾਂ ਬਿਲਕੁਲ ਹੀ ਸਾਬਤ ਸੂਰਤ ਨਹੀਂ ਸੀ, ਕਟਿੰਗ ਦੇ ਵਿੱਚ ਸੀ, ਤੇ ਇਹਨਾਂ ਨੇ ਚੁਪਹਿਰਾ ਸਾਹਿਬ ਦੇ ਵਿੱਚ ਹਾਜ਼ਰੀ ਭਰੀ, ਸੇਵਾ ਕੀਤੀ, ਜਿੱਥੋਂ ਇਹਨਾਂ ਨੂੰ ਗੁਰੂ ਸਾਹਿਬ ਦਾ ਹੁਕਮ ਹੋਇਆ ਤੇ ਇਹਨਾਂ ਨੇ ਜਿਹੜਾ ਹੈ ਸਿੱਖੀ ਸਰੂਪ ਦੇ ਵਿੱਚ ਜਿਹੜਾ ਹੈ ਉਹ ਸਿੱਖੀ ਸਰੂਪ ਧਾਰਿਆ। ਤੇ ਸਾਰਿਆਂ ਨੂੰ ਇਹੀ ਅਪੀਲ ਕਰਦੇ ਨੇ ਕਿ ਸਿ- ਗੁਰੂ ਦੇ ਲੜ ਲੱਗੋ। ਇਹਨਾਂ ਦੇ ਕੰਮਕਾਜ ਵਿੱਚ ਵੀ ਵਾਧਾ ਹੋਇਆ। ਪਹਿਲਾਂ ਜਿਵੇਂ ਇਹਨਾਂ ਦਾ ਕੰਮਕਾਜ ਨਹੀਂ ਸੀ ਚੱਲਦਾ, ਇਹਨਾਂ ਨੇ ਦੱਸਿਆ ਕਿ ਜਿਹੜਾ ਇਹਨਾਂ ਦਾ ਕੰਮਕਾਜ ਹੈ ਉਹ ਜਿਹੜਾ ਹੈ ਸਿਖਰਾਂ ਤੇ ਪਹੁੰਚ ਗਿਆ, ਤੇ ਇਹ ਜਿਹੜੇ ਨੇ ਗੁਰੂ ਦੇ ਲੜ ਲੱਗੇ ਨੇ ਤੇ ਹਰ ਐਤਵਾਰ ਜਿਹੜਾ ਹੈ ਚੁਪਹਿਰਾ ਸਾਹਿਬ ਦੇ ਵਿੱਚ ਹਾਜ਼ਰੀ ਭਰਦੇ ਨੇ। ਇੱਕ ਮਿਸਾਲ ਜਿਹੜੀ ਹੈ ਅਸੀਂ ਤੁਹਾਨੂੰ ਪੇਸ਼ ਕੀ- ਕੀਤੀ ਹੈ ਕਿ ਚੁਪਹਿਰਾ ਸਾਹਿਬ ਦੇ ਵਿੱਚ ਇੰਨੀ ਤਾਕਤ ਹੈ ਕਿ ਇਹ ਜਿਹੜੇ ਨੌਜਵਾਨਾਂ ਨੂੰ ਜਿਹੜਾ ਜੇ ਕੋ- ਜੇ ਕੋਈ ਨੌਜਵਾਨ ਪੁੱਠੇ ਰਾਹ ਜਾਂ ਕੋਈ ਮਾੜੇ ਕੰਮਾਂ ਵਿੱਚ ਪੈ ਜਾਂਦਾ ਤੇ ਉਹਨਾਂ ਨੂੰ ਸਿੱਧੇ ਰਾਹ ਜਿਹੜਾ ਹੈ ਇੱਥੋਂ ਜਿਹੜਾ ਹੈ ਤੋਰਦਾ ਹੈ। ਉੱਥੋਂ ਜਾ- ਇੱਥੇ ਜੇ ਪਹੁੰਚ ਕੇ ਜਿਹੜਾ ਚੁਪਹਿਰਾ ਸਾਹਿਬ ਦੇ ਵਿੱਚ ਹਾਜ਼ਰੀਆਂ ਭਰ ਕੇ ਨੌਜਵਾਨ ਜਿਹੜੇ ਨੇ ਉਹ ਗੁਰੂ ਦੇ ਲੜ ਲੱਗੇ ਨੇ। ਕੈਮਰਾਮੈਨ ਅਰਸ਼ ਦੇ ਨਾਲ ਮੈਂ ਸੁਖਜੀਤ, Great Punjab TV, Amritsar.